ਮੁਸਲਿਮ ਪਰਿਵਾਰ ਦੇ ਵੱਲੋਂ ਮੰਦਰ ਨੂੰ ਅੱਸੀ ਲੱਖ ਰੁਪਏ ਦੀ ਜ਼ਮੀਨ ਦਾਨ ਕੀਤੀ ਹੈ। ਬੇਹੱਦ ਵੱਡੀ ਮਿਸਾਲ ਜਿਹੜੀ ਕਿ ਕਾਇਮ ਕੀਤੀ ਹੈ। ਜਿੱਥੇ ਧਰਮਾਂ ਨੂੰ ਵੱਖ-ਵੱਖ ਦੇਖਿਆ ਜਾਂਦਾ ਹੈ, ਪਰ ਉੱਥੇ ਇੱਕ ਮੁਸਲਿਮ ਪਰਿਵਾਰ ਦੇ ਵੱਲੋਂ ਮੰਦਰ ਨੂੰ ਜੋ ਕਿ ਅੱਸੀ ਲੱਖ ਰੁਪਏ ਦੀ ਜ਼ਮੀਨ ਜਿਹੜੀ ਕਿ ਅ, ਦਾਨ ਕੀਤੀ ਗਈ ਹੈ। ਪੂਰੀ ਅਪਡੇਟ ਕੀ ਹੈ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ ਤੇ ਕਿੱਥੇ ਦੀ ਇਹ ਖਬਰ ਹੈ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਪੂਰੀ ਵੀਡੀਓ ਜ਼ਰੂਰ ਸਾਂਝੀ ਕਰਿਓ ਲੋਕਾਂ ਦੇ ਨਾਲ ਵੀ, ਤਾਂ ਕਿ ਇਸ ਦੇ ਵਿੱਚ ਤੁਹਾਨੂੰ ਦੱਸ ਦੇ ਕਿ ਭਾਈਚਾਰਾ ਵੀ ਵਾਧਾ ਹੈਗਾ, ਜਿੱਥੇ ਕਿ ਹਿੰਦੂ, ਮੁਸਲਿਮ, ਸਿੱਖ, ਈਸਾਈ ਭਾਈ ਭਾਈ ਹੁੰਦੇ ਨੇ, ਪਰ ਬਹੁਤ ਘੱਟ ਮਿਸਾਲਾਂ ਜਿਹੜੀ ਕਿ ਦੇਖਣ ਨੂੰ ਮਿਲੀਆਂ ਨੇ। ਤੇ ਇੱਕ ਮਿਸਾਲ ਇਹ ਵੀ ਹੈ ਜਿੱਥੇ ਕਿ ਹੁਣ ਅ, ਜਿੱਥੇ ਤੁਸੀਂ ਪਿੱਛੇ ਦੇਖਿਆ ਹੋਵੇਗਾ, ਇੱਕ ਹਿੰਦੂ ਪਰਿਵਾਰ ਦੇ ਵੱਲੋਂ ਅ, ਮੁਸਲਿਮ ਪਰਿਵਾਰ ਦੀ ਮਦਦ ਜਿਹੜੀ ਕਿ ਕੀਤੀ ਗਈ ਸੀਗੀ, ਤੇ ਉੱਥੇ ਹੀ ਹੁਣ ਇੱਕ ਮੁਸਲਿਮ ਪਰਿਵਾਰ ਦੇ ਵੱਲੋਂ ਅੱਸੀ ਲੱਖ ਰੁਪਏ ਦੀ ਜ਼ਮੀਨ ਜਿਹੜੀ ਕਿ ਮੰਦਰ ਨੂੰ ਦਾਨ ਕੀਤੀ ਗਈ ਹੈ। ਦਰਅਸਲ ਪੰਜਾਬ ਦੇ ਸੰਗਰੂਰ ਦੇ ਵਿੱਚ ਜਿੱਥੇ ਇੱਕ ਹਿੰਦੂ ਪਰਿਵਾਰ ਦੇ ਵੱਲੋਂ ਮਸਜਿਦ ਦੇ ਲਈ ਅ, ਜ਼ਮੀਨ ਦਾਨ ਕਰਨ ਤੋਂ ਬਾਅਦ ਹੁਣ ਮੋਹਾਲੀ ਦੇ ਝਾਮਪੁਰ ਦੇ ਵਿੱਚ ਇੱਕ ਮੁਸਲਿਮ ਪਰਿਵਾਰ ਨੇ ਮੰਦਰ ਦੀ ਉਸਾਰੀ ਦੇ ਲਈ ਅ- ਕਰੀਬ ਅੱਸੀ ਲੱਖ ਰੁਪਏ ਦੀ ਅ, ਜੋ ਕਿ ਤਿੰਨ ਸੌ ਪੱਚੀ ਗੱਜ ਜ਼ਮੀਨ ਜਿਹੜੀ ਕਿ ਦਾਨ ਕੀਤੀ ਹੈ। ਮਹੱਤਵਪੂਰਨ ਗੱਲ ਇਹ ਹੈ ਕਿ ਮੰਦਰ ਦੀ ਉਸਾਰੀ ਦਾ ਖਰਚਾ ਵੀ ਇਹੀ ਪਰਿਵਾਰ ਚੁੱਕੇਗਾ, ਯਾਨੀ ਕਿ ਉਸਾਰੀ ਦੇ ਖਰਚੇ ਵੀ ਇਹ ਪੂਰੇ ਕਰੇਗਾ। ਤਾਂ ਵੀਰਵਾਰ ਯਾਨੀ ਕਿ ਬੀਤੇ ਕੱਲ ਨੂੰ ਹੀ ਬਾਰਾਂ ਫਰਵਰੀ ਨੂੰ ਸ਼ਾਹੀ ਇਮਾਮ ਮੌਲਾਨਾ ਮੁਹੰਮਦ ਉਸਨਾਮ ਰਹਿਮਾਨ ਲੁਧਿਆਣਵੀ ਨੇ ਮੰਦਰ ਕਮੇਟੀ ਨੂੰ ਰਜਿਸਟਰੀ ਦੇ ਕਾਗਜ਼ਾਤ ਸੌਂਪੇ, ਜੋ ਕਿ ਸੌਂਪ ਦਿੱਤੇ ਤੇ ਹਵਨ ਤੋਂ ਬਾਅਦ ਉਸਾਰੀ ਦਾ ਕੰਮ ਸ਼ੁਰੂ ਹੋਇਆ। ਇੱਥੇ ਇੱਕ ਹਨੂਮਾਨ ਅਤੇ ਸਨਾਤਨ ਮੰਦਿਰ ਬਣਾਇਆ ਜਾ ਰਿਹਾ ਹੈਗਾ। ਸ਼ਾਹੀ ਇਮਾਮ ਨੇ ਕਿਹਾ ਹੈਗਾ ਕਿ ਪੰਜਾਬ ਦੀ ਧਰਤੀ ਤੋਂ ਮਿਠਾਸ ਦਾ ਸੰਦੇਸ਼ ਸਾਰੇ ਭਾਰਤ ਲਈ ਅੰਮ੍ਰਿਤ ਵਰਗਾ ਹੈ। ਇਹ ਏਕਤਾ ਦੀ ਇੱਕ ਉਦਾਹਰਣ ਹੈ। ਕਿਹਾ ਜਾ ਰਿਹਾ ਹੈਗਾ ਕਿ ਸ਼ਾਹੀ ਇਮਾਮ ਨੇ ਅ, ਸਮਝਾਇਆ ਕਿ ਮੋਹਾਲੀ ਦੇ ਨਾਲ ਲੱਗਦੇ ਝਾਮਪੁਰ ਖੇਤਰ ਦੇ ਵਿੱਚ ਮੰਦਿਰ ਦੇ ਲਈ ਜਗ੍ਹਾ ਨਹੀਂ ਸੀ, ਤਾਂ ਕਿਉਂਕਿ ਨਵੀਂ ਆਬਾਦੀ ਆ ਰਹੀ ਸੀਗੀ ਤਾਂ ਧਾਰਮਿਕ ਸਥਾਨਾਂ ਦੇ ਲਈ ਜਗ੍ਹਾ ਜ਼ਰੂਰੀ ਹੈ, ਪਰ ਸਨਾਤਨ ਧਰਮ ਦੇ ਲਈ ਕੋਈ ਜਗ੍ਹਾ ਨਹੀਂ ਸੀਗੀ। ਤਾਂ ਪੰਡਿਤ ਰਾਜਾ ਰਾਮ ਨੇ ਮੁਹੰਮਦ ਇਮਰਾਨ ਹੈਪੀ ਦੇ ਨਾਲ ਸੰਪਰਕ ਕੀਤਾ ਅਤੇ ਮੰਦਿਰ ਕਮੇਟੀ ਦੇ ਲਈ ਜਗ੍ਹਾ ਦੀ ਬੇਨਤੀ ਕੀਤੀ। ਜਦੋਂ ਉਸਨੇ ਪੁੱਛਿਆ ਕਿ ਉਹਨਾਂ ਨੇ ਉਹਨੂੰ ਪੁੱਛਿਆ ਕਿ ਤਾਂ ਮੈਂ ਉਸ ਨੂੰ ਉਹਨਾਂ ਨੂੰ ਦੱਸਿਆ ਕਿ ਹਿੰਦੂ ਅਤੇ ਸਿੱਖ ਦੀ ਇਸਲਾਮੀ ਦੇਸ਼ਾਂ ਦੇ ਵਿੱਚ ਵਸਦੇ ਨੇ ਅਤੇ ਉੱਥੇ ਧਾਰਮਿਕ ਸਥਾਨ ਉੱਥੋਂ ਦੇ ਧਾਰਮਿਕ ਵਿਸ਼ਵਾਸਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਬਣਾਏ ਜਾਂਦੇ ਨੇ। ਦੁਬਈ ਦੇ ਵਿੱਚ ਗੁਰਦੁਆਰਾ ਨਾਨਕ ਦਰਬਾਰ ਸਾਹਿਬ ਹੈ ਅਤੇ ਇਸ ਤਰ੍ਹਾਂ ਦੇ ਮੰਦਿਰ ਨੇ, ਤਾਂ ਕਤਰ, ਯਮਨ ਅਤੇ ਬਗਦਾਦ ਦੇ ਵਿੱਚ ਵੀ ਮੰਦਿਰ ਨੇ। ਇਸ ਲਈ ਮੈਂ ਉਸ ਨੂੰ ਅੱਗੇ ਆਉਣ ਲਈ ਉਤਸ਼ਾਹਿਤ ਕੀਤਾ ਹੈ। ਸ਼ਾਹੀ ਇਮਾਮ ਨੇ ਕਿਹਾ ਹੈਗਾ ਕਿ ਮੁਹੰਮਦ ਇਮਰਾਨ ਹੈਪੀ ਨੇ ਤੁਰੰਤ ਤਿੰਨ ਸੌ ਪੱਚੀ ਗੱਜ ਜ਼ਮੀਨ ਕੀਮ ਜਿਸ ਦੀ ਕੀਮਤ ਅੱਸੀ ਲੱਖ ਰੁਪਏ ਦੱਸੀ ਜਾ ਰਹੀ ਹੈ, ਤਾਂ ਮੰਦਰ ਕਮੇਟੀ ਨੂੰ ਸੌਂਪ ਦਿੱਤੀ ਹੈ। ਹੈਪੀ ਨੇ ਇਸ ਨੂੰ ਪਿਆਰ ਦੇ ਤੋਹਫੇ ਦੇ ਵਜੋਂ ਦਿੱਤਾ ਹੈ। ਸਾਨੂੰ ਉਮੀਦ ਹੈ ਕਿ ਸਦੀਆਂ ਤੋਂ ਮੌਜੂਦ ਪਿਆਰ ਜਾਰੀ ਰਹੇਗਾ ਤੇ ਪੰਜਾਬ ਦੀ ਧਰਤੀ ਆਪਣੇ ਪਹਿਲੇ ਗੁਰੂ ਅ, ਗੁਰੂ ਨਾਨਕ ਦੇਵ ਜੀ ਦੇ ਲਈ ਜਾਣੀ ਜਾਂਦੀ ਹੈ। ਤਾਂ ਸ਼੍ਰੀ ਗੁਰੂ ਨਾਨਕ ਸਾਹਿਬ, ਜਿਨ੍ਹਾਂ ਨੂੰ ਅਸੀਂ ਆਪਣਾ ਪੀਰ ਮੰਨਦੇ ਹਾਂ ਅਤੇ ਜਿਨ੍ਹਾਂ ਨੂੰ ਤੁਸੀਂ ਸਿੱਖ ਆਪਣਾ ਗੁਰੂ ਮੰਨਦੇ ਹੋ, ਉਹਨਾਂ ਦੇ ਸੱਜੇ ਅਤੇ ਖੱਬੇ ਪਾਸੇ ਇੱਕ ਹਿੰਦੂ ਮਰਦਾਨਾ ਅਤੇ ਇੱਕ ਬਾਲਾਜੀ ਤੁਰਦੇ ਸਨ। ਮੁਸਲਮਾਨ ਪਹਿਲੇ ਦਿਨ ਤੋਂ ਹੀ ਸਿੱਖਾਂ ਦੇ ਸੱਜੇ ਅਤੇ ਖੱਬੇ ਪਾਸੇ ਰਹੇ ਹਨ। ਮੇਰਾ ਮੰਨਣਾ ਹੈਗਾ ਕਿ ਅਜਿਹਾ ਕਰਕੇ ਉਹਨਾਂ ਨੇ ਪੰਜਾਬ ਨੂੰ ਹੋਰ ਤਾਕਤ ਦਿੱਤੀ ਹੈ ਅਤੇ ਪੂਰਾ ਭਾਰਤ ਜੋ ਕਿ ਪੂਰੇ ਭਾਰਤ ਨੂੰ ਇੱਕ ਨਵਾਂ ਸੁਨੇਹਾ ਜੋ ਕਿ ਭੇਜਿਆ ਹੈ। ਤਾਂ ਪੰਜਾਬ ਤੁਹਾਨੂੰ ਦੱਸ ਦਈਏ ਕਿ ਇਸ ਦੇ ਨਾਲ ਹੀ ਸ਼ਾਹੀ ਇਮਾਮ ਦਾ ਕਹਿਣਾ ਹੈਗਾ ਕਿ ਕੱਲ੍ਹ ਧੂਰੀ ਦੇ ਵਿੱਚ ਇੱਕ ਪੰਡਿਤ ਨੇ ਇੱਕ ਮਸਜਿਦ ਦੇ ਲਈ ਜ਼ਮੀਨ ਦਾਨ ਕੀਤੀ ਸੀਗੀ ਤੇ ਪਿਛਲੇ ਹਫਤੇ ਇੱਕ ਸਰਦਾਰ ਮਾਤਾ ਨੇ ਫਤਿਹਗੜ੍ਹ ਸਾਹਿਬ ਦੇ ਖਜਵਾਲੀ ਦੇ ਵਿੱਚ ਇੱਕ ਮਸਜਿਦ ਦੇ ਲਈ ਜ਼ਮੀਨ ਦਾਨ ਕੀਤੀ ਹੈ। ਪਰ ਪੰਜਾਬ ਦੀ ਧਰਤੀ ਤੋਂ ਮਿਠਾਸ ਦਾ ਇਹ ਸੁਨੇਹਾ ਸਾਰੇ ਭਾਰਤ ਲਈ ਅੰਮ੍ਰਿਤ ਵਰਗਾ, ਇਹ ਏਕਤਾ ਦੀ ਇੱਕ ਉਦਾਹਰਣ ਹੈ। ਇਸ ਦੇ ਨਾਲ ਹੀ ਸਾਡੇ ਉਹਨਾਂ ਨੇ ਕਿਹਾ ਹੈਗਾ ਕਿ ਸਾਡੇ ਸੰਵਿਧਾਨ ਦਾ ਪਹਿਲਾ ਨਾਅਰਾ ਹੈਗਾ ਅਨੇਕਤਾ ਦੇ ਵਿੱਚ ਏਕਤਾ ਹੈ। ਇਸ ਦਾ ਅਰਥ ਹੈ ਕਿ ਸਾਡੇ ਵੱਖੋ ਵੱਖਰੇ ਰੰਗਾਂ, ਜਾਤਾਂ ਅਤੇ ਭਾਈਚਾਰਿਆਂ ਦੇ ਬਾਵਜੂਦ ਅਸੀਂ ਕਦੇ ਵੀ ਆਪਸ ਦੇ ਵਿੱਚ ਨਹੀਂ ਲੜਦੇ। ਅਸੀਂ ਉਹਨਾਂ ਨੂੰ ਰੋਕਦੇ ਹਾਂ ਜਾਂ ਫਿਰ ਜੋ ਲੜਨਾ ਚਾਹੁੰਦੇ ਉਹਨਾਂ ਨੂੰ ਰੋਕਦੇ ਹਾਂ ਅਤੇ ਉਹਨਾਂ ਨੂੰ ਪਿਆਰ ਦਾ ਸਬਕ ਸਿਖਾਉਂਦੇ ਹਾਂ। ਮੈਂ ਦੋਵਾਂ ਨੂੰ ਵਧਾਈ ਦਿੰਦਾ। ਇਹ ਗੱਲ ਜਿਹੜੀ ਕਿ ਸ਼ਾਹੀ ਇਮਾਮ ਦੇ ਵੱਲੋਂ ਆਖੀ ਗਈ ਹੈ। ਇਸ ਦੇ ਨਾਲ ਹੀ ਮੁਹੰਮਦ ਇਮਰਾਨ, ਜਿਸ ਨੂੰ ਕਿ ਹੈਪੀ ਮਲਿਕ ਕਿਹਾ ਜਾਂਦਾ ਹੈਗਾ, ਉਹਨਾਂ ਦਾ ਕਹਿਣਾ ਹੈਗਾ ਕਿ ਉਹ ਬਚਪਨ ਤੋਂ ਹੀ ਉਹਨਾਂ ਉਹ ਕਹਿੰਦੇ ਨੇ ਕਿ ਬਚਪਨ ਤੋਂ ਹੀ ਮੇਰੀ ਇੱਛਾ ਰਹੀ ਹੈ ਕਿ ਮੈਂ ਅੱਗੇ ਵਧਾਂ ਅਤੇ ਉਹਨਾਂ ਲੋਕਾਂ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਾਂ ਜੋ ਅਕਸਰ ਪਰੇਸ਼ਾਨ ਹੁੰਦੇ ਨੇ। ਮੇਰਾ ਟੀਚਾ ਇੱਕ ਹਸਪਤਾਲ ਖੋਲ੍ਹਣਾ ਹੈ ਤਾਂ ਜੋ ਗਰੀਬਾਂ ਨੂੰ ਡਾਕਟਰੀ ਇਲਾਜ ਮਿਲ ਸਕੇ। ਜਦੋਂ ਮੈਂ ਇੱਕ ਮਸਜਿਦ ਬਣਾਈ ਤਾਂ ਮੈਂ ਸੋਚਿਆ ਕਿ ਮੈਂ ਪ੍ਰਭਾਵ ਨਹੀਂ ਜੋ ਕਿ ਇਹ ਪ੍ਰਭਾਵ ਨਹੀਂ ਦੇਵੇਗਾ ਕਿ ਮੈਂ ਮੁਸਲਮਾਨ ਹਾਂ, ਇਸ ਦੇ ਲਈ ਮੈਂ ਇਹ ਮੈਂ ਇੱਕ ਬਣਾਈ ਹੈ। ਤਾਂ ਫਿਰ ਮੈਂ ਇੱਕ ਚਰਚ ਬਣਾਇਆ ਅਤੇ ਹੁਣ ਮੈਂ ਇੱਕ ਮੰਦਿਰ ਬਣਾਵਾਂਗਾ। ਅਸੀਂ ਮੌਜੂਦਾ ਮੰਦਿਰ ਦੀ ਤਰਜ਼ ਦੇ ਉੱਤੇ ਮੰਦਿਰ ਜੋ ਕਿ ਬਣਾਵਾਂਗੇ। ਤਾਂ ਮੁਹੰਮਦ ਇਮਰਾਨ ਨੇ ਕਿਹਾ ਹੈਗਾ ਕਿ ਜ਼ਮੀਨ ਦਾਨ ਕਰਨ ਤੋਂ ਇਲਾਵਾ ਉਹਨਾਂ ਨੇ ਮੰਦਿਰ ਬਣਾਉਣ ਦਾ ਖਰਚਾ ਵੀ ਚੁੱਕਣ ਦਾ ਫੈਸਲਾ ਕੀਤਾ ਹੈ ਤੇ ਉਹਨਾਂ ਨੇ ਉਹਨਾਂ ਦੇ ਦੋਸਤ ਸੰਜੇ ਜਿੰਦਲ ਦੀ ਜੋ ਕਿ ਜਿੰਦਲ ਵੀ ਇਸ ਦੇ ਵਿੱਚ ਉਹਨਾਂ ਦੀ ਮਦਦ ਕਰਨਗੇ। ਹਨੂਮਾਨ ਮੰਦਿਰ ਤਿੰਨ ਮਰਲੇ ਜ਼ਮੀਨ ਦੇ ਉੱਤੇ ਬਣਾਇਆ ਜਾਵੇਗਾ ਅਤੇ ਸਨਾਤਨ ਧਰਮ ਮੰਦਿਰ ਦਸ ਮਰਲੇ ਜ਼ਮੀਨ ਦੇ ਉੱਤੇ ਬਣਾਇਆ ਜਾਵੇਗਾ। ਉੱਥੇ ਹੀ ਕੁਝ ਮੀਡੀਆ ਰਿਪੋਰਟਾਂ ਦੇ ਅਨੁਸਾਰ ਮੁਹੰਮਦ ਇਮਰਾਨ ਖਾਨ, ਜਿਸ ਨੂੰ ਕਿ ਹੈਪੀ ਮਲਿਕ ਵੀ ਕਿਹਾ ਜਾਂਦਾ ਹੈਗਾ, ਸੈਂਤੀ ਸਾਲ ਦੇ ਨੇ, ਤਾਂ ਇੱਕ ਰੀਅਲ ਸਟੇਟ ਕਾਰੋਬਾਰੀ ਹੈ ਤੇ ਉਸ ਦੇ ਪਿੱਛੇ ਉਸ ਦੀ ਮਾਂ, ਪਤਨੀ ਅਤੇ ਬੱਚੇ ਵੀ ਨੇ ਤੇ ਉਸ ਦੇ ਭਰਾ ਦਾ ਕੁਝ ਸਮਾਂ ਪਹਿਲਾਂ ਦੇਹਾਂਤ ਹੋ ਗਿਆ ਸੀਗਾ ਤੇ ਉਸ ਦੇ ਭਰਾ ਦੇ ਬੱਚੇ ਵੀ ਉਸ ਦੇ ਨਾਲ ਰਹਿੰਦੇ ਨੇ ਤੇ ਉਹ ਇੱਕ ਹੋਟਲ ਵੀ ਬਣਾ ਰਹੇ ਨੇ। ਤਾਂ ਮੰਦਰ ਕਮੇਟੀ ਦੇ ਮੈਂਬਰ ਪੰਡਿਤ ਰਾਜਾ ਰਾਮ ਨੇ ਕਿਹਾ ਹੈਗਾ ਕਿ ਸੱਚ ਕਹਾਂ ਤਾਂ ਕੋਈ ਵੀ ਸਾਨੂੰ ਇੰਨੀ ਜਗ੍ਹਾ ਨਹੀਂ ਦਿੰਦਾ ਕਿ ਜੇ ਲੋਕ ਸੜਕ ਦੇ ਉੱਤੇ ਕੋਈ ਭਿਖਾਰੀ ਲੱਭਦੇ ਨੇ ਤਾਂ ਉਹ ਉਸ ਨੂੰ ਪੰਜ ਰੁਪਏ ਵੀ ਨਹੀਂ ਦੇਣਗੇ। ਤਾਂ ਉਹ ਜੋ ਕਿ ਉਹ ਤਾਂ ਵੀ ਕਹਿੰਦੇ ਨੇ ਕਿ ਕੀ ਤੁਹਾਡੇ ਹੱਥ ਪੈਰ ਨਹੀਂ ਹੁੰਦੇ? ਤਾਂ ਹੈਪੀ ਮਲਿਕ ਇਕਲੌਤਾ ਵਿਅਕਤੀ ਹੈ ਜਿਸਨੇ ਕਿ ਆਪਣੀ ਇਮਾਨਦਾਰ ਕਮਾਈ ਦੇ ਨਾਲ ਸਾਨੂੰ ਜਗ੍ਹਾ ਦਿੱਤੀ ਹੈ। ਮੈਂ ਪਰਮਾਤਮਾ ਅੱਗੇ ਪ੍ਰਾਰਥਨਾ ਕਰਦਾ ਹਾਂ ਕਿ ਉਸ ਦੀ ਕਮਾਈ ਦੇ ਉੱਤੇ ਅਸੀਸ ਹੋਵੇ ਅਤੇ ਉਹ ਖੁਸ਼ਹਾਲ ਹੁੰਦਾ ਰਹੇ।